ਇਹ ਆਪਣੀ ਇੰਡੀਆ ਦੀ ਖੇਡ ਲਾਉਣੀ ਆ। ਇੰਡੀਆ ਦੀ ਖੇਡ ਪੰਜ ਬਦਾਮ ਦਿਓ ਸਵੇਰੇ, ਘੱਟ ਤੋਂ ਘੱਟ ਪੰਜ ਬਦਾਮ ਦਿਓ ਕਬੂਤਰ ਨੂੰ।
ਘੱਟ ਤੋਂ ਘੱਟ।
ਉਸ ਤੋਂ ਬਾਅਦ ਉਹਨੂੰ ਪਾਣੀ ਦੇ ਦਿਓ ਅੱਧੀ ਨਲਕੀ, ਅੱਧੀ ਨਲਕੀ ਦੇ ਕੇ ਉਹਨੂੰ ਖੁੱਡੇ ਛੱਡ ਦਿਓ। ਸਵੇਰੇ ਦੇ ਦਿਓ ਅੱਠ ਵਜੇ ਖਾਲੀ ਪੇਟ ਆ ਕਬੂਤਰ।
ਹੂੰ
ਸਵੇਰੇ ਰਾਤ ਨੂੰ ਦੇਖ ਲਓ ਕਬੂਤਰ ਖਾਲੀ ਪੇਟ ਹੈਗਾ।
ਹੂੰ
ਖਾਲੀ ਪੇਟ ਆ ਕਬੂਤਰ ਨੂੰ ਪੰਜ ਬਦਾਮ ਦੇ ਦਿਓ। ਉਸ ਤੋਂ ਬਾਅਦ ਅੱਧੀ ਨਲਕੀ ਪਾਣੀ ਦੇ ਕੇ ਖੁੱਡੇ ਛੱਡ ਦਿਓ ਕਬੂਤਰ ਨੂੰ। ਇੱਕ ਵਜੇ ਤੱਕ ਕੁਛ ਨਾ ਕਰੋ, ਖੁੱਡਾ ਤੁਹਾਡਾ ਸਾਫ਼ ਹੋਣਾ ਚਾਹੀਦਾ।
ਹੂੰ
ਉਹ ਪੰਜ ਬਦਾਮ ਤੁਹਾਨੂੰ ਇੱਕ ਵਜੇ ਨੂੰ ਖਾਲੀ ਮਿਲਣਗੇ, ਕੁਛ ਨਹੀਂ ਹੋਣਾ ਉਹਦੇ। ਉਦੋਂ ਮੁੜ ਕੇ ਕਬੂਤਰ ਨੂੰ ਪਾਣੀ ਸਟਾਰਟ ਕਰ ਦਿਓ। ਜੇ ਆਪਾਂ ਅੱਠ ਵਜੇ ਪਾਣੀ ਦੇ ਆਪਾਂ ਅੱਠ ਵਜੇ ਪਾਣੀ ਦੇ ਕੇ ਪਾਣੀ ਦੇਣ ਲੱਗ ਗਏ, ਉਦੋਂ ਬਾਅਦ ਉਹਨੂੰ ਕਬੂਤਰ ਨੇ ਬਦਾਮ ਰੋਕੀ ਰੱਖਣੇ ਆ।
ਹੂੰ
ਕਬੂਤਰ ਨੂੰ ਪੰਜ ਅੱਠ ਵਜੇ ਬਦਾਮ ਦੇ ਦਿਓ, ਪੰਜ ਦੇ ਕੇ ਬਦਾਮ ਖੁੱਡੇ ਛੱਡ ਦਿਓ।
ਹੂੰ ਹੂੰ
ਕੁਛ ਨਾ ਕਰੋ, ਉਹਨੂੰ ਪਾਣੀ ਦਿਓ ਇੱਕ ਵਜੇ।
ਹੂੰ ਓਕੇ।
ਠੀਕ ਹੈ। ਜੇ ਪਾਣੀ ਨਹੀਂ ਦੇਣਾ ਤੁਸੀਂ ਕਬੂਤਰ ਨੂੰ ਖੁੱਡੇ ਛੱਡੋਗੇ, ਉਹਨੂੰ ਕੁਝ ਚ ਪਾਣੀ ਪੀਣਾ ਹੀ ਪੀਣਾ ਉਹਦੀ ਮਰਜ਼ੀ।
ਪੀਣਾ ਖੁੱਡਾ ਤਾਂ ਸਾਫ਼ ਚਾਹੀਦਾ।
ਹਾਂ, ਖੁੱਡਾ ਸਾਫ਼ ਹੋਵੇ। ਇੱਕ ਵਜੇ ਤੱਕ ਉਹਨੂੰ ਪਾਣੀ ਨਾ ਦਿਓ, ਪਾਣੀ ਦਿਓ ਇੱਕ ਵਜੇ ਤੋਂ ਬਾਅਦ ਸਟਾਰਟ ਕਰ ਦਿਓ। ਜਿਵੇਂ ਜਿਵੇਂ ਪਾਣੀ ਲੈ ਰਿਹਾ, ਇੱਕ ਨਲਕੀ ਲੈ ਲਈ ਉਹਨੇ, ਦੋ ਵਜੇ ਖਾਲੀ ਹੋ ਗਿਆ, ਤਿੰਨ ਵਜੇ ਖਾਲੀ ਹੋ ਗਿਆ, ਪਾਣੀ ਦੇਈ ਚਲੋ। ਸ਼ਾਮ ਨੂੰ ਛੇ ਵਜੇ ਪਾਣੀ ਰੁਕ ਜੂਗਾ ਉਹ।
ਹੂੰ
ਸ਼ਾਮ ਨੂੰ ਛੇ ਵਜੇ ਪਾਣੀ ਰੁਕ ਜੂ, ਉਦੋਂ ਵੜ ਕੇ ਪਾਣੀ ਦੇ ਦਿਓ ਉਹਨੂੰ। ਸਾਢੇ ਕੁ ਨੌ ਵਜੇ ਰਾਤ ਨੂੰ ਆਲੂ ਬੁਖਾਰਾ ਲਾ ਦਿਓ।
ਹੂੰ ਆਲੂ ਬੁਖਾਰਾ ਕਿੰਨਾ ਕੁ?
ਆਲੂ ਬੁਖਾਰਾ ਤਿੰਨ ਨਲਕਿਆਂ 'ਚ ਭਿਉਂ ਲਓ, ਇੱਕ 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 ਤਿੰਨ ਨਲਕਿਆਂ 'ਚ ਭਿਉਂ ਲਓ ਉਹਨੂੰ। ਉਦੋਂ ਮੁੜ ਕੇ ਉਸ ਤੋਂ ਬਾਅਦ ਇੱਕ ਨਲਕੀ ਲਾ ਦਿਓ, ਸਾਢੇ ਕੁ ਨੌ ਵਜੇ ਲਾ ਦਿਓ। ਉਹ ਦੋ ਵਜੇ ਤੱਕ, ਢਾਈ ਤਿੰਨ ਵਜੇ ਤੱਕ ਰੱਖੂਗਾ।
ਹੂੰ
ਜਦੋਂ ਖਿੱਚਦਾਗਾ ਉਹਨੂੰ ਪੰਦਰਾਂ ਐਮ ਐਲ ਪਾਣੀ, ਵੀਹ ਐਮ ਐਲ ਪਾਣੀ ਦੇ ਦਿਓ। ਪਾਣੀ ਦੇ ਕੇ ਲਿਜਾ ਕੇ ਉੱਥੇ ਪਲਟਾ ਕੇ ਛੱਡ ਦਿਓ। ਕਬੂਤਰ ਘਰੇ ਤੇਰਾ ਉੱਡਿਆ ਹੋਇਆ ਚੰਗਾ ਨਸਲ ਦਾ ਹੋਇਆ ਬਾਈ ਜਿੱਤ ਲੂਗਾ।